ਪਾਪ ਇੰਨਾ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ। ਪਰਮੇਸ਼ਵਰ ਦੀ ਦਾਸੀ ਇਹਦੇ ਵਿੱਚ ਦੱਸ ਰਹੇ ਨੇ ਕਿ ਇੰਨਾ ਜ਼ਿਆਦਾ ਪਾਪ ਹੋ ਗਿਆ ਵਾ ਕਿ ਤੁਸੀਂ ਕਿਸੇ ਵੀ ਚੀਜ਼ ਦੀ ਮੂਰਤ ਦੀ ਪੂਜਾ ਨਹੀਂ ਕਰ ਸਕਦੇ ਹੈਗੇ। ਬਹੁਤ ਜ਼ਿਆਦਾ ਪਾਪ ਵੱਧ ਗਿਆ ਹੈ। ਅੱਜ ਤੁਸੀਂ ਜੋ ਵੀ ਫੋਨਾਂ ਵਿੱਚ ਹੈ ਨਾ ਦੇਖਦੇ ਹੋ ਤੇ ਦੇਖੋ, ਕੋਈ ਵੀ ਤੁਹਾਨੂੰ ਚੰਗੀ ਖਬਰ ਨਹੀਂ ਮਿਲੂਗੀ, ਹਰੇਕ ਪਾਸੇ ਬੁਰਾ ਹੀ ਬੁਰਾ ਮਿਲੂਗਾ। ਤੇ ਇਸ ਵੀਡੀਓ ਦੇ ਵਿੱਚ ਵੀ ਪਾਸਟਰ ਜੀ ਨੇ ਇਹੀ ਕਿਹਾ ਵਾ ਕਿ ਤੁਸੀਂ ਆਪਣੀ ਸੰਗਤੀ ਪਰਮੇਸ਼ਵਰ ਨਾਲ ਕਰੋ। ਤੁਹਾਨੂੰ ਇਹੋ ਇਹੋ ਜਿਹੀ ਸੰਗਤਾਂ ਦੇ ਕੋਲੋਂ ਦੂਰ ਰਹਿਣਾ ਚਾਹੀਦੀ ਆ, ਯਾਰੀ ਦੋਸਤੀ ਕੋਲੋਂ, ਜਿਹੜੇ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰਦੇ ਆ। ਤੇ ਪਰਮੇਸ਼ਵਰ ਦੇ ਹਜ਼ੂਰ ਆਓ ਤੁਸੀਂ। ਆਓ ਆਪਾਂ ਇਸ ਦਾਸੀ ਦੇ ਨਾਲ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੀਏ ਵੀ ਉਹ ਕੀ ਕਹਿੰਦੇ ਨੇ।
ਪਾਪ ਇੰਨੇ ਸਿਖਰ ਤੇ ਆ ਕਿ ਮੌਜੂਦਾ ਤਖਤਾਂ ਨੂੰ ਉਹਨੇ ਆਪਣੇ ਗੁਲਾਮ ਬਣਾ ਲਿਆ। ਪਰ ਫਿਰ ਵੀ ਵਚਨ ਕੀ ਕਹਿੰਦਾ? ਸ਼ਰਾਪਿਤ ਆ ਉਹ ਜਿਹੜੇ ਬੁਰਿਆਈ ਨੂੰ ਭਲਾਈ ਦੀ ਥਾਂ ਰੱਖਦੇ ਆ। ਅਗਰ ਅਸੀਂ ਪਰਮੇਸ਼ਵਰ ਦੀ ਮਹਿਮਾ ਕਿਸੇ ਹੋਰ ਨੂੰ ਦੇਵਾਂਗੇ, ਬਹੁਤ ਸਾਰੇ ਲੋਕਾਂ ਨੇ ਸਰਵ ਸ਼ਕਤੀਮਾਨ ਪਰਮੇਸ਼ਵਰ, ਜਿਹਦੀ ਕੋਈ ਮੂਰਤ ਨਹੀਂ ਬਣਾਈ ਜਾ ਸਕਦੀ, ਜਿਹਦੀ ਕੋਈ ਤਸਵੀਰ ਨਹੀਂ ਬਣਾਈ ਜਾ ਸਕਦੀ, ਜਿਹਨੂੰ ਕੈਦ ਨਹੀਂ ਕੀਤਾ ਜਾ ਸਕਦਾ, ਜਿਹਨੂੰ ਤੁਸੀਂ ਛੂ ਵੀ ਨਹੀਂ ਸਕਦੇ, ਕਿਉਂਕਿ ਉਹ ਇੰਨਾ ਵਿਸ਼ਾਲ ਆ ਔਰ ਇੰਨਾ ਸੂਖਮ ਆ। ਜਿਹੜੇ ਲੋਕੀ ਐਸੇ ਵਿਸ਼ਾਲ ਪਰਮੇਸ਼ਵਰ ਨੂੰ ਛੱਡ ਕੇ ਕਿਸੇ ਵੀ ਆਪਣੇ ਮਨਪਸੰਦ ਚੀਜ਼ ਨੂੰ ਜਾਂ ਕਿਸੇ ਮਨੁੱਖ ਨੂੰ ਪਰਮੇਸ਼ਵਰ ਦਾ ਅਹੁਦਾ ਦਿੰਦੇ ਆ, ਵਚਨ ਵਿੱਚ ਲਿਖਿਆ ਉਹ ਸ਼ਰਾਪਿਤ ਆ। ਅਗਰ ਤੁਸੀਂ ਪਰਮੇਸ਼ਵਰ ਦਾ ਥਾਂ ਕਿਸੇ ਮਨੁੱਖ ਨੂੰ ਦਿੰਦੇ ਹੋ, ਤੁਸੀਂ ਗਲਤ ਕਰਦੇ ਹੋ। ਤੁਸੀਂ ਕਿਸੇ ਮੂਰਤੀ ਨੂੰ ਪਰਮੇਸ਼ਵਰ ਦਾ ਥਾਂ ਦੇ ਰਹੇ ਹੋ, ਤੁਸੀਂ ਗਲਤ ਕਰ ਰਹੇ ਹੋ। ਅਗਰ ਤੁਸੀਂ ਬੁਰਿਆਈ ਨੂੰ ਬੁਰਿਆਈ ਨਹੀਂ ਕਹਿੰਦੇ, ਗਲਤ ਨੂੰ ਗਲਤ ਨਹੀਂ ਕਹਿੰਦੇ, ਤਾਂ ਸ਼ਰਾਪਿਤ ਆ ਉਹ ਜਿਹੜਾ ਗਲਤ ਨੂੰ ਗਲਤ ਨਹੀਂ ਕਹਿੰਦਾ। ਸਾਫ਼ ਲਿਖਿਆ, ਕਹਿੰਦਾ ਜਿਹੜਾ ਬੁਰਿਆਈ ਨੂੰ ਭਲਾਈ ਤੇ ਭਲਾਈ ਨੂੰ ਬੁਰਾਈ ਆਖਦੇ ਆ, ਹਾਏ ਆ ਉਹਨਾਂ ਉੱਤੇ ਜਿਹੜਾ ਮਿੱਠੇ ਨੂੰ ਕੌੜਾ ਤੇ ਕੌੜੇ ਨੂੰ ਮਿੱਠੇ ਦੇ ਥਾਂ ਰੱਖਦੇ ਆ। ਭਾਵ ਜਿਹੜਾ ਪਾਪ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲ ਦੇ ਰਹੇ ਆ, ਜਿਨ੍ਹਾਂ ਨੇ ਪਰਮੇਸ਼ਵਰ ਦਾ ਹੁਕਮ ਨਾ ਮੰਨ ਕੇ ਮਨੁੱਖਾਂ ਨੂੰ ਖੁਸ਼ ਕਰਨ ਦੇ ਯਤਨ ਕੀਤੇ ਆ, ਉਹ ਸ਼ਰਾਪਿਤ ਆ। ਤੁਸੀਂ ਪ੍ਰਾਰਥਨਾ ਨੂੰ ਛੱਡ ਕੇ ਕਿਸੇ ਡਰਾਮੇ ਨੂੰ, ਕਿਸੇ ਫਿਲਮ ਨੂੰ ਤਰਜੀਹ ਦੇ ਰਹੇ ਹੋ, ਤਾਂ ਸ਼ਰਾਪ ਆਉਂਦੇ ਆ। ਔਰ ਫਿਰ ਤੁਸੀਂ ਕਹਿੰਦੇ ਪਤਾ ਨਹੀਂ ਸਾਡੇ ਕੰਮ ਕਿਉਂ ਨਹੀਂ ਬਣ ਰਹੇ। ਬਹੁਤ ਸਾਰੇ ਲੋਕ ਇਦਾਂ ਕਰਦੇ ਆ। ਕਹਿੰਦਾ ਲਿਖਿਆ ਹੋਇਆ ਕਿ ਕਹਿੰਦਾ ਕਹਿੰਦਾ ਜਿਹੜੇ ਹਨੇਰੇ ਨੂੰ ਚਾਨਣ ਦੇ ਥਾਂ ਤੇ ਚਾਨਣ ਨੂੰ ਹਨੇਰੇ ਦੇ ਥਾਂ ਰੱਖਦੇ ਆ। ਮਤਲਬ ਕਿ ਜਿੱਥੇ ਤੁਹਾਡਾ ਪ੍ਰਾਰਥਨਾ ਕਰਨ ਦਾ ਟਾਈਮ ਹੈ, ਤੁਸੀਂ ਪ੍ਰਾਰਥਨਾ ਨਹੀਂ ਕਰ ਰਹੇ, ਪਰ ਤੁਸੀਂ ਕੋਈ ਟੀਵੀ ਸੀਰੀਜ਼ ਦੇਖ ਰਹੇ ਹੋ, ਕੋਈ ਤੁਸੀਂ ਵੈਬ ਸੀਰੀਜ਼ ਦੇਖ ਰਹੇ ਹੋ, ਕੋਈ ਤੁਸੀਂ ਮੂਵੀ ਲਾ ਕੇ ਬੈਠੇ ਹੋ, ਪਰ ਉਹ ਸਮਾਂ ਸੀਗਾ ਕਿ ਤੁਸੀਂ ਪ੍ਰਾਰਥਨਾ ਕਰਦੇ। ਐਤਵਾਰ ਦਾ ਦਿਨ ਜਾਂ ਛੇ ਦਿਨਾਂ ਚੋਂ, ਸੱਤਾਂ ਦਿਨਾਂ ਚੋਂ ਇੱਕ ਸੱਤਵਾਂ ਦਿਨ ਜਿਹਨੂੰ ਤੁਸੀਂ ਮਿੱਥਿਆ ਹੋਇਆ ਆ, ਪਰਮੇਸ਼ਵਰ ਦੇ ਲਈ ਰੱਖਿਆ, ਜਿਸ ਦਿਨ ਵਿੱਚ ਪਰਮੇਸ਼ਵਰ ਨੇ ਸਾਨੂੰ ਆਰਾਮ ਦੇਣ ਦਾ ਵਾਅਦਾ ਕੀਤਾ ਆ, ਜੇਕਰ ਅਸੀਂ ਇਸ ਦਿਨ ਨੂੰ ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਛੱਡ ਕੇ ਸਿਨੇਮੇ ਫਿਲਮ ਦੇਖਣ ਜਾਂਦੇ ਆ, ਤਾਂ ਸ਼ਰਾਪ ਆਉਂਦੇ ਆ। ਅਸੀਂ ਪਰਮੇਸ਼ਵਰ ਨੂੰ ਪਿੱਛੇ ਰੱਖ ਕੇ ਪਿਕਨਿਕ ਮਨਾਉਣ ਜਾਂਦੇ ਹਾਂ ਉਸ ਦਿਨ, ਜਿਹੜਾ ਦਿਨ ਪਰਮੇਸ਼ਵਰ ਦੇ ਲਈ ਚੁਣਿਆ ਹੋਇਆ, ਤਾਂ ਸ਼ਰਾਪ ਆਉਂਦੇ ਆ।
ਸਹੀ ਨੂੰ ਸਹੀ ਸਮਝੋ, ਸਹੀ ਦੇਖੋ, ਸਹੀ ਸੁਣੋ, ਸਹੀ ਕਰੋ। ਪ੍ਰਾਰਥਨਾ ਦੇ ਸਮੇਂ ਪ੍ਰਾਰਥਨਾ ਕਰੋ। ਤੁਹਾਡੀ ਜ਼ਿੰਦਗੀ ਵਿੱਚ ਪਹਿਲ ਹਮੇਸ਼ਾ ਪਰਮੇਸ਼ਵਰ ਦੀ ਹੀ ਹੋਣੀ ਚਾਹੀਦੀ ਆ। ਤੁਹਾਡੇ ਲਈ ਪ੍ਰਾਰਥਨਾ ਕਰਨਾ, ਵਚਨ ਪੜ੍ਹਨਾ ਜ਼ਿਆਦਾ ਜ਼ਰੂਰੀ ਆ ਰੀਲਾਂ ਦੇਖਣ ਦੇ ਨਾਲੋਂ। ਘੰਟਾ ਘੰਟਾ ਰੀਲਾਂ ਦੇਖ ਲੈਂਦੇ ਆ। ਇੱਕ ਰੀਲ ਮੁੱਕੀ, ਸਵਾਈਪ ਕਰ ਦੇਣਾ, ਦੂਜੀ ਮੁੱਕੀ, ਫੇਰ ਸਵਾਈਪ, ਤੀਜੀ ਮੁੱਕੀ, ਸਵਾਈਪ, ਪਰ ਤੀਹ ਮਿੰਟ ਦਾ ਪ੍ਰਚਾਰ ਨਹੀਂ ਸੁਣ ਹੁੰਦਾ। ਕਹਿੰਦੇ ਅਸੀਂ ਬੋਰ ਹੋ ਜੰਨੇ ਆ, ਉਬਾਸੀਆਂ ਆਉਣ ਲੱਗ ਜਾਂਦੀਆਂ, ਪਰ ਰੀਲਾਂ ਦੇਖਦੇ ਆ ਨਹੀਂ। ਤਿੰਨ ਘੰਟੇ ਦੀ ਮੂਵੀ ਥੀਏਟਰ ਵਿੱਚ ਬੈਠ ਕੇ ਦੇਖ ਹੋ ਜਾਂਦੀ ਆ, ਪਰ ਤਿੰਨ ਘੰਟੇ ਚਰਚ ਵਿੱਚ ਬੈਠਣਾ ਔਖਾ ਲੱਗਦਾ ਆ। ਇਹ ਕੀ ਆ? ਚਾਨਣ ਦਾ ਥਾਂ ਹਨੇਰੇ ਨੂੰ ਦਿੱਤਾ ਜਾ ਰਿਹਾ ਔਰ ਹਨੇਰਾ ਚਾਨਣ ਦੀ ਥਾਂ ਤੇ ਰੱਖਿਆ ਜਾ ਰਿਹਾ। ਇਸੇ ਲਈ ਬਹੁਤ ਸਾਰੇ ਲੋਕਾਂ ਦੇ ਜੀਵਨ ਦੇ ਵਿੱਚ ਸ਼ਰਾਪ ਆ, ਸ਼ਰਾਪ ਆ, ਕਰਸ ਆ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਜੀਵਨ ਦੇ ਵਿੱਚੋਂ ਇਹ ਸ਼ਰਾਪ ਟੁੱਟ ਜਾਣ, ਇਹ ਦੁੱਖ ਮੁੱਕ ਜਾਣ, ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਨਿਰੰਤਰ ਕਰ ਰਹੇ ਹੋ ਉਹਨਾਂ ਪ੍ਰਾਰਥਨਾਵਾਂ ਦੇ ਉੱਤਰ ਆਉਣ, ਤਾਂ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਉੱਤਮ ਸਥਾਨ ਬਖਸ਼ੋ। ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਆਲਾ ਰੁਤਬਾ ਦਿਓ। ਫਸਟ ਪ੍ਰਾਇਓਰਿਟੀ ਪਰਮੇਸ਼ਵਰ ਨੂੰ ਦੇਣੀ ਸਿੱਖੋ। ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਕਰਨੀ ਸਿੱਖੋ, ਰੂਹ ਨਾਲ ਕਰਨੀ ਸਿੱਖੋ। ਗਲਤ ਚੀਜ਼ਾਂ ਬਿਲਕੁਲ ਛੱਡ ਦਿਓ, ਬੁਰੀ ਸੰਗਤ ਛੱਡ ਦਿਓ। ਚੇਤੇ ਰੱਖੋ, ਅਗਰ ਕੋਈ ਵਿਅਕਤੀ ਤੁਹਾਡੇ ਪਰਮੇਸ਼ਵਰ ਦਾ ਮਜ਼ਾਕ ਉਡਾਉਂਦਾ, ਤੁਸੀਂ ਉਹਦੀ ਸੰਗਤ ਨਹੀਂ ਕਰ ਸਕਦੇ। ਵਚਨ ਵਿੱਚ ਲਿਖਿਆ ਹੋਇਆ ਹੈ।
ਜੇਕਰ ਅਸੀਂ ਸੱਚਮੁੱਚ ਪਰਮੇਸ਼ਵਰ ਦੀ ਜਗ੍ਹਾ ਕਿਸੇ ਹੋਰ ਨੂੰ ਦਿੰਦੇ, ਮੂਰਤੀ ਪੂਜਾ ਕਰਦੇ ਆ, ਤਾਂ ਆਪਣੇ 'ਤੇ ਸ਼ਰਾਪ ਆ ਜਾਂਦੇ ਆ। ਅਤੇ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਆਪਣੇ ਪਰਮੇਸ਼ਵਰ ਨੂੰ ਪਹਿਲ ਦਿਆ ਕਰੋ, ਕਿਉਂਕਿ ਜ਼ਬੂਰ ਦੇ ਵਿੱਚ ਲਿਖਿਆ, ਜਿਹੜਾ ਉੱਤਮ ਸਮਾਂ ਉਹਨੂੰ ਦਿੰਦਾ ਏ ਅਤੇ ਪਰਮੇਸ਼ਵਰ ਉਹਦੇ ਸਾਰੇ ਕੰਮਾਂ ਨੂੰ ਸਵਾਰਦਾ ਏ। ਤੁਸੀਂ ਸਭ ਤੋਂ ਪਹਿਲਾਂ ਸਮਾਂ ਉਹਨੂੰ ਦੇਣਾ ਸ਼ੁਰੂ ਕਰ ਦਿਓ ਅਤੇ ਤੁਹਾਡੇ ਆਪਣੇ ਸਾਰੇ ਸਰਾਪ ਟੁੱਟ ਜਾਣਗੇ। ਤੁਹਾਡੀ ਜਿਹੜੀ ਮਿਹਨਤ 'ਤੇ ਆ, ਬਰਕਤ 'ਤੇ, ਤੁਹਾਡੀ ਕਮਾਈਆਂ ਵਿੱਚ ਆ, ਜਾਂ ਕੋਈ ਬੱਚਾ ਬਿਮਾਰ ਹੈ, ਜਾਂ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਹੈ, ਜਾਂ ਦੁਖੀ ਪਰੇਸ਼ਾਨ ਤੁਸੀਂ ਹੋ, ਤਾਂ ਤੁਹਾਡੇ ਸਾਰੇ ਬੰਧਨ ਯਿਸੂ ਹੀ ਤੋੜ ਸਕਦਾ ਹੈ। ਆਪਣਾ ਪਹਿਲਾ ਸਮਾਂ ਪਰਮੇਸ਼ਵਰ ਨੂੰ ਦੇਣਾ ਸ਼ੁਰੂ ਕਰ ਦਿਓ ਅਤੇ ਮੂਰਤੀ ਪੂਜਾ ਕਰਨੀ ਬੰਦ ਕਰ ਦਿਓ। ਮੂਰਤੀ ਪੂਜਾ ਉਹੀ ਨਹੀਂ ਕਿ ਅਸੀਂ ਚਰਚ ਜਾ ਰਹੇ ਹਾਂ ਪਰ ਕੋਈ ਪੂਜਾ ਨਹੀਂ ਕਰ ਰਹੇ। ਮੂਰਤੀ ਪੂਜਾ ਉਹ ਵੀ ਆ, ਚਾਹ ਚਾਹੇ ਤੁਹਾਡਾ ਫੋਨ ਹੋ ਸਕਦਾ, ਤੁਹਾਡੀ ਵਾਈਫ ਹੋ ਸਕਦਾ, ਕੋਈ ਵੀ ਹੋ ਸਕਦਾ, ਜਿਹਦੇ ਬਾਰੇ ਸਭ ਤੋਂ ਜ਼ਿਆਦਾ ਤੁਸੀਂ ਸੋਚਦੇ ਆ, ਸਮਝਦੇ ਆ, ਜਿਹਦੇ ਬਾਰੇ ਤੁਸੀਂ ਜ਼ਿਆਦਾ ਸਮਾਂ ਬਿਤਾਉਂਦੇ ਆ, ਉਹ ਤੁਹਾਡੇ ਲਈ ਇੱਕ ਮੂਰਤੀ ਪੂਜਾ ਦੇ ਬਰਾਬਰ ਹੀ ਹੈ। ਅਤੇ ਸਭ ਤੋਂ ਜ਼ਿਆਦਾ ਸਮਾਂ ਪਰਮੇਸ਼ਵਰ ਨੂੰ ਦੇਣਾ ਸ਼ੁਰੂ ਕਰ ਦਿਓ, ਉਹਦੀ ਹਜ਼ੂਰੀ ਵਿੱਚ ਰਹੋ, ਵਚਨ ਦੇ ਉੱਤੇ ਧਿਆਨ ਦਿਓ, ਤਾਂ ਜੋ ਕਿ ਤੁਹਾਡੇ ਬੰਧਨ ਟੁੱਟਣ, ਤੁਹਾਨੂੰ ਬੁੱਧ, ਸਮਝ, ਗਿਆਨ ਮਿਲੇ ਔਰ ਤੁਹਾਡੇ ਪਰਿਵਾਰ ਵਿੱਚ ਆਸ਼ੀਸ਼ ਆਵੇ। ਅਤੇ ਦੂਸਰਾ ਕੰਮ ਤੁਸੀਂ ਇਹ ਵੀ ਕਰ ਸਕਦੇ ਆ, ਅਗਰ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਵਾਈਫ ਹੈ ਤਾਂ ਉਸ ਦੀ ਵੀ ਮਦਦ ਕਰਿਆ ਕਰੋ, ਉਸ ਨੂੰ ਵੀ ਪੁੱਛੋ ਕਿਉਂਕਿ ਕਈ ਵਾਰੀ ਆਪਾਂ ਆਪ ਹੀ ਦੇਖਦੇ ਰਹਿੰਦੇ ਹਾਂ, ਲੇਕਿਨ ਉਹਨੂੰ ਕੁਛ ਸਮਝਦੇ ਨਹੀਂ ਹੈਗੇ ਗੇ। ਪਰ ਉਹਨੂੰ ਵੀ ਪੁੱਛਣਾ ਬਹੁਤ ਜ਼ਰੂਰੀ ਹੈ। ਹੋ ਸਕਦਾ ਹੈ ਤੁਹਾਡੀ, ਕਿਉਂਕਿ ਪੂਰੇ ਘਰ ਨੂੰ ਉਹ ਸੰਭਾਲਦੀ ਹੈ, ਹੈ ਨਾ? ਇੱਕ ਔਰਤ ਪੂਰੇ ਘਰ ਨੂੰ ਸੰਭਾਲਦੀ, ਉਹਨੂੰ ਵੀ ਪੁੱਛਣਾ ਬਹੁਤ ਜ਼ਰੂਰੀ। ਅਗਰ ਉਹ ਖੁਸ਼ ਹੈ ਤਾਂ ਪੂਰਾ ਪਰਿਵਾਰ ਨੂੰ ਤਾਂ ਹੀ ਉਹ ਖੁਸ਼ ਰੱਖ ਪਾਏਗੀ। ਇੱਕ ਪਤੀ ਹੈ ਤਾਂ ਉਸਨੂੰ ਵੀ ਤੁਸੀਂ ਪੁੱਛਣ ਦਾ ਪਤਨੀ ਦਾ ਪੂਰਾ ਫਰਜ਼ ਬਣਦਾ ਹੈ, ਕਿਉਂਕਿ ਉਨ ਉਸਨੇ ਬਾਹਰ ਜਾ ਕੇ ਕੰਮ ਕਰਨਾ ਹੈ ਅਤੇ ਉਹ ਸਾਰਾ ਦਿਨ ਤਾਂ ਹੀ ਖੁਸ਼ ਰਹਿ ਸਕਦਾ ਜੇ ਤੁਸੀਂ ਉਹਦੇ ਨਾਲ ਸਹੀ ਵਿਵਹਾਰ ਕਰੋਗੇ, ਉਹ ਉਸਦੀ ਦੇਖਭਾਲ ਕਰੋਗੇ। ਤੁਸੀਂ ਆਪਸ ਦੇ ਵਿੱਚ ਆਪਣੇ ਰਿਸ਼ਤੇ ਨੂੰ ਜ਼ਰੂਰ ਮਜ਼ਬੂਤ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਬੱਚੇ ਵੀ ਉਹ ਵੀ ਸਿੱਖਣ, ਤੁਹਾਡੇ ਸਰਾਪ ਵੀ ਟੁੱਟਣ। ਅੱਧਾ ਕੰਮ ਤਾਂ ਤੁਸੀਂ ਆਪ ਬੁੱਧ ਅਤੇ ਸਮਝ ਦੇ ਗਿਆਨ ਦੇ ਨਾਲ ਕਰ ਸਕਦੇ ਆ, ਜਿਹੜੀ ਪਰਮੇਸ਼ਰ ਵੱਲੋਂ ਆ ਸਾਨੂੰ ਦਿੰਦਾ ਵਾ। ਕਹਾਉਤਾਂ ਦੇ ਵਿੱਚ, ਜ਼ਬੂਰ ਦੇ ਵਿੱਚ ਪ੍ਰਾਰਥਨਾ ਕਿੰਨੀਆਂ ਸੋਹਣੀਆਂ ਸ਼ਬਦ ਦਿੱਤੇ ਹੋਏ ਆ। ਤੁਸੀਂ ਇਹ ਗੱਲਾਂ ਜਿੰਨਾ ਚਿਰ ਤੁਸੀਂ ਉਹਨੂੰ ਖੋਲ੍ਹੋਗੇ ਨਹੀਂ, ਪੜ੍ਹੋਗੇ ਨਹੀਂ, ਓਨਾ ਚਿਰ ਤੁਹਾਨੂੰ ਕੋਈ ਨਹੀਂ ਦੇ ਦੇ ਸਕਦਾ ਹੈਗਾ। ਤੁਸੀਂ ਹੁਣ ਵੱਡੇ ਹੋ ਗਏ ਆ, ਇਸ ਕਰਕੇ ਬਾਈਬਲ ਦਾ ਵਚਨ ਵੀ ਦੱਸਦਾ ਵਾ ਕਿ ਤੁਸੀਂ ਦੁੱਧ ਵਾਲਾ ਖਾਣਾ ਛੱਡ ਕੇ ਤੁਸੀਂ ਹੁਣ ਮਾਸ ਖਾਣਾ ਸ਼ੁਰੂ ਕਰੋ। ਮਾਸ ਜਦੋਂ ਆਪਾਂ ਖਾਂਦੇ ਤਾਂ ਫੇਰ ਹੀ ਆਪਾਂ ਵੱਡੇ ਹੁੰਦੇ ਹਾਂ, ਆਪਾਂ ਫਿਰ ਵੱਡੇ ਹੋ ਜਾਂਦੇ ਹਾਂ। ਉਸ ਕਰਕੇ ਆਪਣੀ ਖੁਰਾਕ ਵੀ ਬਦਲ ਜਾਂਦੀ ਹੈ। ਮਸੀਹ ਵਿੱਚ ਆ ਚੱਲਦੇ ਸਾਨੂੰ ਕਿੰਨਾ ਚਿਰ ਹੋ ਗਿਆ, ਲੇਕਿਨ ਹਜੇ ਵੀ ਅਸੀਂ ਛੋਟੇ ਬੱਚਿਆਂ ਵਰਗੂ ਰਹਿੰਦੇ ਹਾਂ ਕਿ ਸਾਨੂੰ ਕੋਈ ਦੂਸਰਾ ਹੀ ਸਮਝਾਵੇ, ਦੂਸਰਾ ਹੀ ਸਾਨੂੰ ਪ੍ਰਚਾਰ ਹਰੇਕ ਸ਼ਬਦ ਸਮਝਾਵੇ, ਵਚਨ ਬਾਰੇ ਦੱਸੇ, ਅਤੇ ਪਰ ਖੁਦ ਨਹੀਂ ਕਰਦੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।